ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇੱਕ ਖੁਸ਼ਖਬਰੀ ਦੇਣੀ ਚਾਹਾਂਗਾ ਕਿ ਅੰਮ੍ਰਿਤਸਰ ਪੁਲਿਸ ਨੇ ਕਿਸੇ ਵੀ ਜਾਇਦਾਦ ਦੇ ਉੱਤੇ ਕਬਜ਼ਾ ਕਰਨਾ ਹੋਵੇ ਜਾਂ ਕਿਸੇ ਦਾ ਕਬਜ਼ਾ ਛਡਾਉਣਾ ਹੋਵੇ, ਇਹ ਜਿਹੜੀ ਆ ਸੁਵਿਧਾ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੋਈ ਹੈ, ਜਿਹਦੇ ਸਬੰਧ ਦੇ ਵਿੱਚ ਜਦੋਂ ਵੀ ਚਾਹੋ, ਜੇ ਤੁਸੀਂ ਕਿਸੇ ਦਾ ਕਬਜ਼ਾ ਕਰਨਾ ਹੈ ਜਾਂ ਕਿਸੇ ਦਾ ਛਡਾਉਣਾ ਹੈ, ਤੇ ਤੁਸੀਂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਨੂੰ ਜਦੋਂ ਚਾਹੋ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਚਾਹੁੰਦੇ ਹੋ ਵੀ ਇਹ ਕਾਰਵਾਈ ਬ- ਬਹੁਤ ਤੇਜ਼ੀ ਨਾਲ ਹੋਵੇ, ਤਾਂ ਏਸੀਪੀ ਪ੍ਰਵੇਸ਼ ਚੋਪੜਾ ਨੇ, ਉਹ ਤੁਰੰਤ ਮੌਕੇ ਦੇ ਉੱਤੇ ਹੀ ਸਾਰਾ ਕੁਝ ਫੈਸਲਾ ਔਨ the spot ਕਰਾ ਦਿੰਦੇ ਨੇ ਤੇ ਇਹ ਜਿਹੜੀ ਸੁਵਿਧਾ ਹੈ ਉਹ ਸ਼ੁਰੂ ਹੋ ਚੁੱਕੀ ਹੈ। ਮਾਮਲਾ ਇਹ ਕਿ ਕੱਲ੍ਹ ਸ਼ਾਮ ਨੂੰ, ਜਦੋਂ ਕਿ ਸਾਰੇ ਅੰਮ੍ਰਿਤਸਰ ਸ਼ਹਿਰ ਨੂੰ ਪਤਾ ਹੈ ਵੀ ਸਿੱਧੂ ਦਾ ਰਾਈਟ ਹੈਂਡ ਠੱਗ ਸੋਨੂ ਪਲੇਅਰ, ਜਿਹੜਾ ਕਿ ਇੱਕ ਹੋਟਲ ਮੈਂ ਉਹਦੇ ਕੋਲੋਂ ਕਿਰਾਏ ਤੇ ਲਿਆ ਸੀ, ਮੁੜ ਕੇ ਅੱਜ ਤੋਂ ਨੌਂ ਮਹੀਨੇ ਬੀਤਣ ਤੇ ਵੀ ਉਹਨੇ ਅੱਜ ਤੱਕ ਸਾਡੇ ਬਾਰਾਂ ਲੱਖ ਰੁਪਏ ਦੇ ਕਰੀਬ ਜੋ ਉਹਨੂੰ ਅਸੀਂ ਦਿੱਤਾ ਸੀ, ਉਹਨੇ ਅੱਜ ਤੱਕ ਵਾਪਸ ਨਹੀਂ ਕੀਤਾ। ਤੇ ਉਹਦੇ ਸਬੰਧ ਦੇ ਵਿੱਚ ਅਸੀਂ ਜਦੋਂ ਕੱਲ੍ਹ ਉਹਨੇ ਸਾਨੂੰ ਅ, ਆਦਮੀਆਂ ਥਰੂ ਸੱਦਿਆ ਵੀ ਤੁਸੀਂ ਆ ਜਾਓ ਤੇ ਆਪਾਂ ਹਿਸਾਬ ਕਰਕੇ ਪੈਸੇ ਦਿੰਦੇ ਆ, ਤੇ ਜਦੋਂ ਅਸੀਂ ਉੱਥੇ ਪਹੁੰਚੇ, ਅਸੀਂ ਚਾਰ ਪੰਜ ਲੋਕ ਸਾਂ, ਤਾਂ ਇਹਨੇ ਸਿੱਧੂ ਸਾਹਿਬ ਦੇ ਫੋਨ ਕਰਵਾ ਕੇ ਤੇ ਉਸੇ ਵੇਲੇ ਹੀ ਇਹ ਸਾਡੇ ਤੇ ਪਰਚਾ ਦਰਜ ਕਰਾ ਦਿੱਤਾ ਕਿ ਅਸੀਂ ਉੱਥੇ ਕਬਜ਼ਾ ਕ- ਕਰਨ ਆਏ ਆ। ਤੇ ਪ੍ਰਵੇਸ਼ ਚੋਪੜਾ ਜੀ ਨੇ ਮੇਰੇ ਕੋਲ ਮੌਕੇ ਦੇ ਉੱਤੇ ਕਾਗਜ਼ਾਤ ਮੰਗੇ ਵੀ ਤੂੰ ਕਿਰਾਏਦਾਰ ਆ ਤੇ ਮੈਨੂੰ ਮੌਕੇ ਦੇ ਉੱਤੇ ਅ, ਆਪਣੇ ਕਾਗਜ਼ਾਤ ਵਿਖਾ। ਤੇ ਮੈਂ ਉਹਨਾਂ ਨੂੰ ਕਿਹਾ ਮੈਨੂੰ ਸਮਾਂ ਦਿਓ, ਕੋਈ ਹਰ ਕੋਈ ਅ, ਆਪਣੇ ਪੇਪਰ ਜਿਹੜੇ ਆ ਉਹ ਜੇਬ 'ਚ ਨਹੀਂ ਪਾ ਕੇ ਫਿਰਦਾ ਹੁੰਦਾ। ਇਸ ਤੋਂ ਇਲਾਵਾ ਮੇਰੇ ਨਾਲ ਉਸ ਪ੍ਰਾਪਰਟੀ ਦੇ ਤੇਤੀ ਪਰਸੈਂਟ ਦੇ ਭਾਈਵਾਲ ਹਰਪਿੰਦਰਪਾਲ ਸਿੰਘ ਜੀ, ਉਹ ਵੀ ਮੌਜੂਦ ਸਨ। ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਤੇਤੀ ਪਰਸੈਂਟ ਦੇ ਭਾਈਵਾਲ ਹੋ ਤੇ ਕਾਗਜ਼ ਵਿਖਾਓ। ਤੇ ਕੋਈ ਹਰ ਕੋਈ ਬੰਦਾ ਰਜਿਸਟਰੀਆਂ ਆਪਣੀ ਜੇਬ 'ਚ ਥੋੜ੍ਹੀ ਪਾ ਕੇ ਫਿਰਦਾ ਏ। ਤੇ ਮੌਕੇ ਦੇ ਉੱਤੇ ਸਾਡੇ ਤੇ ਪਰਚਾ ਦਰਜ ਕਰ ਦਿੱਤਾ ਏ। ਹੁਣ ਅਸੀਂ ਅੱਜ ਸੀਪੀ ਸਾਹਿਬ ਨੂੰ ਮੰਗ ਕੀਤੀ ਹੈ ਕਿ ਜਿਹੜਾ ਵੀ ਅ, ਮਾਮਲਾ ਹੈ ਇਹਨੂੰ ਤੁਰੰਤ ਰੱਦ ਕਰਕੇ ਤਿੰਨ ਦਿਨ ਦੇ ਅੰਦਰ ਅੰਦਰ, ਕਿਉਂਕਿ ਪਰਚਾ ਦੋ ਘੰਟੇ 'ਚ ਕੀਤਾ, ਜਿੰਨੀ ਤੇਜ਼ੀ ਨਾਲ ਤੁਸੀਂ ਪਰਚਾ ਕੀਤਾ ਏ ਉਨੀ ਤੇਜ਼ੀ ਨਾਲ ਹੁਣ ਇਹਦੀ ਜਾਂਚ ਕਰਕੇ ਇਹਨੂੰ ਰੱਦ ਕੀਤਾ ਜਾਵੇ ਤੇ ਜਿਹੜਾ ਪ੍ਰਵੇਸ਼ ਚੋਪੜਾ ਹੈ ਉਹਦੇ ਉੱਤੇ ਕੇਸ ਦਰਜ ਕੀਤਾ ਜਾਵੇ ਤੇ ਉਹਨੂੰ ਪਹਿਲਾਂ ਸਸਪੈਂਡ ਕੀਤਾ ਜਾਵੇ। ਇਹ ਸਾਡੀ ਮੰਗ ਸੀ। ਤੇ ਇੱਕ ਗੱਲ ਜਿਹੜੀ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ ਵੀ ਆਹ ਜਿਹੜੇ ਕਬਜ਼ਿਆਂ ਦਾ ਕੰਮ ਵਾ ਵੀ ਅੰਮ੍ਰਿਤਸਰ ਪੁਲਿਸ ਨੇ ਸ਼ੁਰੂ ਕੀਤਾ ਹੋਇਆ ਵਾ, ਇਹਦੇ ਵਿੱਚ ਜੇਕਰ ਤੁਹਾਨੂੰ ਡਰ ਲੱਗਦਾ ਹੈ ਨਾ ਵੀ ਅਸੀਂ ਪੁਲਿਸ ਨਾਲ ਸਿੱਧੀ ਗੱਲ ਨਹੀਂ ਕਰ ਸਕਦੇ, ਤੇ ਤੁਸੀਂ ਇੱਥੇ ਵਿਚੋਲੀਏ ਹੈਗੇ ਨੇ ਅ, ਮਿੱਠੂ ਮਦਾਨ ਤੇ ਇੱਕ ਸਿੱਧੂ ਸਾਹਿਬ ਦਾ ਸੰਦੀਪ ਕੁਮਾਰ, ਸਿੱਧੂ ਸਾਹਿਬ ਦੇ ਦਫ਼ਤਰ 'ਚ ਸੰਪਰਕ ਕਰ ਲਓ। ਇਹ ਸੰਦੀਪ ਕੁਮਾਰ ਤੇ ਆ ਜਿਹੜਾ ਮ- ਮਿੱਠੂ ਮਦਾਨ ਹੈ, ਇਹ ਤੁਹਾਨੂੰ ਪੁਲਿਸ ਦੇ ਨਾਲ ਸੈਟਿੰਗ ਕਰਵਾ ਕੇ ਕਿਸੇ ਦਾ ਕਬਜ਼ਾ ਛਡਾਉਣਾ ਹੋਵੇ ਉਹ ਵੀ ਕਰਾ ਦੇਣਗੇ, ਜੇ ਕਿਸੇ ਦਾ ਕਬਜ਼ਾ ਕਰਨਾ ਹੋਵੇ ਉਹ ਵੀ ਕਰਾ ਦੇਣਗੇ।
ਕਿੰਨੇ ਲੱਖ ਦੀ ਠੱਗੀ ਮਾਰੀ ਗਈ ਹੈ?
ਹਾਂਜੀ,
ਕਿੰਨੇ ਲੱਖ ਦੀ ਠੱਗੀ ਵੱਜੀ ਹੈ ਜੀ?
ਬਾਰਾਂ ਲੱਖ ਰੁਪਈਆ ਮੈਂ ਇਹਨੂੰ ਦਿੱਤਾ ਹੈ, ਕੁਝ ਥੋੜ੍ਹੇ ਬਹੁਤੇ ਇਹਦੇ ਦੇਣ ਵਾਲੇ ਵੀ ਆ, ਕੱਟ ਕਟਾ ਕੇ ਕੋਈ ਅੱਠ ਨੌਂ ਲੱਖ ਰੁਪਈਆ ਹੋਏਗਾ ਵੀ ਜਿਹੜਾ ਸਾਡਾ ਬਚਦਾ ਹੈ।
ਮਾਮਲਾ ਇਹ ਵੀ ਨਹੀਂ ਹੈ, ਮਾਮਲਾ ਤਾਂ ਇਹ ਵੀ ਹੈ ਨਾ ਵੀ ਤੇਤੀ ਪਰਸੈਂਟ ਦਾ ਭਾਈਵਾਲ, ਤੁਸੀਂ ਉਹਦੇ ਤੇ ਪਰਚਾ, ਮਾਲਕ ਪ੍ਰਾਪਰਟੀ ਦੇ ਮਾਲਕ ਦੇ ਉੱਤੇ ਪਰਚਾ ਦਰਜ ਕਰਤਾ ਵੀ ਤੂੰ ਲੈਣ ਆਇਆ। ਤੇ ਉਸ ਤੋਂ ਇਲਾਵਾ ਡੀਐਸਪੀ ਪ੍ਰਵੇਸ਼ ਚੋਪੜਾ ਕੋ ਰਾਤ ਦੀ ਵੀਡੀਓ ਪਈ ਆ, ਉਹ ਵੀਡੀਓ ਨੂੰ ਉਹ ਸਾਨੂੰ ਦੇ ਦੇਣ ਜਾਂ ਉਹਨੂੰ ਸਰਵਜਨਿਕ ਕਰ ਦੇਣ। ਅਸੀਂ ਉਸ ਵੇਲੇ ਹੋਟਲ 'ਚ ਚਾਰ ਪੰਜ ਬੰਦੇ ਆ, ਖਾਲੀ ਹੱਥੀਂ ਆ, ਤੇ ਇਹਨੇ ਚਾਲੀ ਪੰਜਾਹ ਬੰਦਿਆਂ ਦੇ ਉੱਤੇ ਪਰਚਾ ਦਰਜ ਕੀਤਾ ਵੀ ਚਾਲੀ ਪੰਜਾਹ ਬੰਦੇ ਸੀ ਉੱਥੇ, ਤੇ ਉਹਨਾਂ ਤੇ ਸਾਡੇ ਕੋਲ ਜੇਕਰ ਮੰਨ ਲਓ ਅਸੀਂ ਕਬਜ਼ਾ ਕਰਨ ਗਏ ਆ ਤੇ ਕੋਈ ਹਥਿਆਰ ਨਾ ਖੜਿਆ, ਕਿਸੇ ਦੇ ਚਪੇੜ ਨਾ ਮਾਰੀ, ਕੁਛ ਨਹੀਂ, ਸਭ ਕਾਗਜ਼ਾਂ ਦੇ ਵਿੱਚ। ਬਸ ਸਿੱਧੂ ਸਾਹਿਬ ਦਾ ਸਿੱਧਾ ਡਾਇਰੈਕਟ ਸੀਪੀ ਅੰਮ੍ਰਿਤਸਰ ਨੂੰ ਫੋਨ ਆਇਆ ਤੇ ਸਾਡੇ ਤੇ ਪਰਚੇ ਦਰਜ ਕੀਤੇ ਗਏ ਨੇ। ਤੇ ਹੁਣ ਰਾਤੀ ਵੀ ਗਿਆਰਾਂ ਵਜੇ ਤੱਕ ਅੰਮ੍ਰਿਤਸਰ ਦੇ ਪੱਤਰਕਾਰ ਭਾਈਚਾਰੇ ਨੇ ਲਾਈਵ ਵੀ ਚਲਾਇਆ, ਥਾਣੇ ਦੇ ਬਾਹਰ ਧਰਨਾ ਵੀ ਦਿੱਤਾ ਤੇ ਸਾਰਿਆਂ ਨੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕੀਤਾ ਵੀ ਸਾਡੀ ਵੀ ਗ੍ਰਿਫਤਾਰੀ ਕਰ ਲਓ ਤੇ ਜਾਂ ਸਾਡੇ ਚੇਅਰਮੈਨ ਸਾਹਿਬ ਨੂੰ ਬਾਹਰ ਕੱਢੋ। ਤੇ ਉਹਨਾਂ ਦੀ ਮਿਹਨਤ ਰੰਗ ਲੈ ਕੇ ਆਈ ਤੇ ਸਾਨੂੰ ਮੁਚਲਕੇ ਦੇ ਉੱਤੇ ਰਾਤੀ ਰਿਹਾ ਕਰਨਾ ਪਿਆ ਪੁਲਿਸ ਨੂੰ। ਤੇ ਹੁਣ ਜੇਕਰ ਲੋੜ ਪਈ ਤੇ ਇਹ ਬੜੇ ਵੱਡੇ ਪੱਧਰ ਦਾ ਮਾਮਲਾ ਹੋਣ ਵਾਲਾ ਹੈ ਤੇ ਇਹਦੇ ਵਿੱਚ ਪੂਰੇ ਪੰਜਾਬ ਦੇ ਪੱਤਰਕਾਰ ਦੇ ਸਾਨੂੰ ਫੋਨ ਆ ਰਿਹਾ ਵੀ ਉਹ ਸਾਰੇ ਸਹਿਯੋਗ ਕਰਨ ਨੂੰ ਤਿਆਰ ਨੇ। ਇਸ ਤੋਂ ਇਲਾਵਾ ਪੋਲੀਟੀਕਲ ਪਾਰਟੀਆਂ ਵੀ ਸਾਡੇ ਨਾਲ ਸਹਿਯੋਗ ਕਰਨਗੀਆਂ ਤੇ ਇਹ ਬੜਾ ਭਾਰੀ ਧਰਨਾ ਜਿਹੜਾ ਹੋਟਲ ਡੀਐਸ ਦੇ ਬਾਹਰ ਅਸੀਂ ਅਨਾਉਂਸ ਕਰ ਦਿਆਂਗੇ ਸੋਮਵਾਰ ਨੂੰ ਜਾਂ ਮੰਗਲਵਾਰ ਨੂੰ ਲਗਾਇਆ ਜਾ ਰਿਹਾ। ਤੇ ਡੀਐਸ ਹੋਟਲ ਦੇ ਬਾਹਰ ਜਿੱਥੋਂ ਕਿ ਹਰਮੰਦਰ ਸਾਹਿਬ ਨੂੰ ਸਾਰੀ ਵੀਆਈਪੀ ਲੇਨ ਚੱਲਦੀ ਆ, ਉਹ ਸਾਰੀ ਵੀਆਈਪੀ ਲੇਨ ਜਿਹੜੀ ਅਸੀਂ ਠੱਪ ਕਰਾਂਗੇ ਤੇ ਇਹ ਮਾਮਲੇ ਨੂੰ ਪੂਰੇ ਨੈਸ਼ਨਲ ਲੈਵਲ ਤੱਕ ਉਠਾ ਕੇ ਲੈ ਕੇ ਜਾਵਾਂਗੇ।
ਪਰ ਗੱਲ ਗੱਲ ਕਰ ਲਈਏ ਪ੍ਰਧਾਨ ਜੀ, ਜੇਕਰ ਪੱਤਰਕਾਰ ਹੀ ਸੇਫ ਨਹੀਂ ਹੈਗੇ ਤਾਂ ਫਿਰ ਅਸੀਂ ਆਪਣਾ ਇਨਸਾਫ ਹੀ ਨਹੀਂ ਲੈ ਸਕਦੇ, ਫਿਰ ਲੋਕਾਂ ਨੂੰ ਇਨਸਾਫ ਕੀ ਦਵਾਵਾਂਗੇ?
ਮਿੱਠੂ ਮਦਾਨ ਕੌਣ ਹੈ ਜੀ?
ਕੀ ਸਮਝਦੇ ਹੋ ਪ੍ਰਸ਼ਾਸਨ ਨੂੰ ਇਹਦੇ ਵਿੱਚ ਕਿੰਨੀ ਕੁ ਨਲਾਇਕੀ ਹੈ?
ਇਹ ਤੇ ਨਹੀਂ, ਪ੍ਰਸ਼ਾਸਨ ਤੇ ਹੈ ਹੀ ਨਲਾਇਕ। ਮੈਂ ਇਹ ਜੋ ਕੁਝ ਮੈਂ ਬੋਲ ਦਿੱਤਾ, ਮੈਂ ਨਹੀਂ ਸਮਝਦਾ ਇਹਦੇ ਵਿੱਚ ਕੁਝ ਬਾਕੀ ਬਚਿਆ ਹੋਵੇ, ਸਾਰਾ ਕੁਝ ਬੋਲਤਾ।
ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਮੇਰੇ ਤੇ ਇੱਕ ਘੰਟੇ 'ਚ ਪਰਚਾ ਦਾ ਕਰ ਦਿੱਤਾ ਏਸੀਪੀ ਪ੍ਰਵੇਸ਼ ਚੋਪੜਾ, ਕੀ ਇਹਨਾਂ ਕੋਲ ਕੋਈ ਐਫ ਆਈ ਆਰ ਹੈਗੀ ਸੀ ਜਾਂ ਕੰਪਲੇਂਟ ਹੈਗੀ ਸੀ ਜਿਹੜਾ ਤੁਹਾਡੇ ਤੇ ਇੱਕ ਘੰਟੇ ਦਾ ਪਰਚਾ ਕਰ
ਤੁਹਾਨੂੰ ਵਿਖਾਈ ਗਈ?
ਨਹੀਂ, ਐਫ ਆਈ ਆਰ ਤੇ ਜਿਹੜੀ ਹੋ ਗਈ ਆ ਉਹ ਤੇ ਹੈਗੀ ਹੋਈ ਆ, ਸਾਡੇ ਕੋਲ ਕਾਪੀ ਉਹਦੀ ਆ ਗਈ ਹੋਈ ਆ, ਪਰ ਕੰਪਲੇਂਟ ਤੇ ਨਾ ਅਸੀਂ ਵੇਖੀ ਤੇ ਨਾ ਹੈ, ਉਹ ਸਾਰੀ ਮਿਲੀ ਭੁਗਤਣਾ ਹੋਇਆ ਜੋ ਕੁਝ ਹੋਇਆ ਰਾਤ ਨੂੰ।
ਸਰ, ਇਹ ਮਿੱਠੂ ਮਦਾਨ ਕੌਣ ਹੈ?
ਮਿੱਠੂ ਮਦਾਨ ਇਹ ਜਿਹੜੇ ਜੋੜਾ ਫਾਟਕ ਤੇ ਦੋ ਸੌ ਬੰਦਿਆਂ ਦਾ ਕਾਤਲ ਹੈ, ਇਹ ਉਹ ਬੰਦਾ ਏ ਤੇ ਜਿਹੜਾ ਬਦਕਿਸਮਤੀ ਨਾਲ ਉਸ ਇਲਾਕੇ ਦੇ ਲੋਕ ਇਹਨੂੰ ਕੌਂਸਲਰ ਚੁਣ ਚੁੱਕੇ ਹੋਏ ਨੇ। ਤੇ ਬਸ ਥੋੜੇ ਦਿਨਾਂ ਦੀ ਖੇਡ ਆ, ਕੌਂਸਲਰੀ ਚਾਰ ਦਿਨਾਂ ਦੀ ਹੁਣ ਰਹਿ ਗਈ ਆ ਤੇ ਸਰਕਾਰਾਂ ਵੀ ਬਦਲਣ ਵਾਲੀਆਂ ਨੇ ਤੇ ਇਹਨਾਂ ਦੀ ਖੇਡ ਹੁਣ ਖਤਮ ਹੋਣ ਵਾਲੀ ਆ।
ਕੌਂਸਲਰ ਨਹੀਂ ਹੈਗਾ ਮਾਂ।